ਹਾਂਜੀ ਬਾਈ, ਕੀ ਹਾਲ ਚਾਲ? ਤੇ ਅੱਜ ਪਾਉਣੇ ਆਪਾਂ ਕਬੂਤਰਾਂ ਵਾਸਤੇ ਖੁੱਡਾ ਢਾਹ ਕੇ। ਆਹ ਦੇਖੋ ਬਾਈ, ਆਪਣੇ ਬੇਲੀ ਯਾਰ ਦੋਸਤ ਆਏ ਆ ਤੇ ਸਾਰਾ ਢਾਹ ਕੇ ਇਥੋਂ ਇੱਟਾਂ ਉੱਟਾਂ ਕਰ ਲਈਆਂ ਆਪਾਂ ਇਕੱਠੀਆਂ ਢਾਹ ਕੇ। ਮਤਲਬ ਤੁਹਾਨੂੰ ਦੱਸੀਏ ਕਿਸ ਤਰ੍ਹਾਂ ਪਾਉਣਾ ਆਪਾਂ। ਇੱਥੋਂ ਲੈ ਕੇ ਐਂ ਪਾਉਣਾ 7 ਫੁੱਟਾ, ਠੀਕ ਆ ਬਈ, ਆ ਕੰਧੋਲੀ ਦੇ ਬਰਾਬਰ ਕੰਧ ਦੇ। ਤੇ ਗੇਟ ਆਪਾਂ ਉਹੀ ਲਾਵਾਂਗੇ, ਇੰਨਾ ਉੱਚਾ ਕਰਕੇ ਗੇਟ ਲਾ ਦਾਂਗੇ ਬਾਈ। ਆ ਸਾਰਾ ਖੁੱਡਾ ਢਾਹ ਕੇ ਚੰਗੀ ਤਰ੍ਹਾਂ ਐਨ ਵਧੀਆ ਪਾਉਣਾ ਵੀ ਲੋਕੀ ਵੇਖਣ ਖੁੱਡੇ ਨੂੰ, ਨਾਲੇ ਕਬੂਤਰ ਵਧੀਆ ਰਹਿਣ, ਠੀਕ ਆ ਬਾਈ। ਤੇ ਇੱਟਾਂ ਉੱਟਾਂ ਕੱਢ ਦਈਏ, ਫਿਰ ਕਰਦੇ ਆਂ ਵਲੌਗ ਵਿਹਲੇ ਹੋ ਕੇ, ਜਦੋਂ ਖੁੱਡਾ ਪਾਉਣ ਲੱਗੇ ਉਦੋਂ। ਪਹਿਲਾਂ ਸਫਾਈ ਕਰ ਦਈਏ, ਨਾਲੇ ਫੋਨ ਚਾਰਜ ਲਾ ਲਾਂ ਮੈਂ, ਠੀਕ ਆ ਬਾਈ। ਐਡਾ ਖੁੱਡਾ ਪਾਉਣ ਲੱਗੇ ਆ, ਇੰਨਾ ਕਰਤਾ ਕੰਮ ਆਪਾਂ। ਤੇ ਗੇਟ ਗੂਟ ਉਹੀ ਲਾਵਾਂਗੇ, ਜਾਲੀਆਂ। ਉਤਲੇ ਖੁੱਡੇ ਢਾਤਾ ਆਪਾਂ, ਠੀਕ ਆ ਬਾਈ। ਤੇ ਇੱਟਾਂ ਘਟ ਗਈਆਂ, ਇੱਟਾਂ ਲਾਵਾਂਗੇ। ਆ ਪੂਰਾ ਜਿਵੇਂ ਆ ਮੁੰਡਾ ਖੜਾ ਵਿੱਚ, ਐਡਾ ਬੰਦਾ ਵੜ ਜੇ ਖੁੱਡੇ ਦੇ ਅੰਦਰ, ਠੀਕ ਆ ਬਾਈ। ਤੇ ਹੁਣ ਖਿੱਚ ਦਈਏ ਖੁੱਡਾ, ਫਿਰ ਕਰਦੇ ਆਂ ਵਲੌਗ। ਚੋਬਰੋ ਇੰਨਾ ਖੁੱਡਾ ਚੱਕਤਾ ਤੇ ਉਤਲਾ ਖੁੱਡਾ ਢਾਤਾ, ਉਹ ਵੀ ਵਿਖਾਉਣੇ ਆ। ਤੇ ਆਹ ਦੇਖੋ ਯਾਰ, ਇੱਟਾਂ ਆਪਣੇ ਕੋਲੇ ਵਾਧੂ ਆ, ਜਾਲੀ ਵੀ ਕੱਢ ਲਿਆਂਦੀ, ਤੁਹਾਨੂੰ ਦੱਸਿਆ ਸੀ ਪਹਿਲਾਂ। ਦੱਸ। ਹਾਂ।
ਸਾਡੀ ਵੀਡੀਓ ਬਣਾਈ।
ਉਤਲਾ ਖੁੱਡਾ ਆਪਾਂ ਐਵੇਂ ਢਾਤਾ, ਪਿੰਜਰੇ 'ਚ ਕਬੂਤਰ ਰੱਖਾਂਗੇ 2-4 ਦਿਨ, ਜਿੰਨਾ ਚਿਰ ਉਹ ਖੁੱਡਾ ਸੁੱਕਦਾ ਨਹੀਂ। ਤੇ ਫਿਲਹਾਲ ਆਪਾਂ ਇੱਟਾਂ ਥੱਲੇ ਲੈ ਚੱਲੀਏ ਇੱਥੋਂ ਚੱਕ ਕੇ, ਆਹ ਇੱਟਾਂ ਥੱਲੇ ਲੈ ਕੇ ਥੱਲੇ ਜਾ ਕੇ ਤੇ ਆਹ ਲਾਵਾਂਗੇ ਆਪਾਂ ਖੁੱਡੇ ਵਾਲੀਆਂ ਇੱਟਾਂ। 7 ਫੁੱਟਾ ਤਾਂ ਹੀ ਹੋਊਗਾ ਖੁੱਡਾ, ਠੀਕ ਆ ਬਾਈ। ਤੇ ਇੱਕ ਮਿੰਟ, ਲੈ ਜੀ ਇੱਟਾਂ ਥੱਲੇ। ਲੈ ਵੀ ਮਿੱਤਰੋ, ਖੁੱਡਾ ਆਪਾਂ ਇੰਨਾ ਚੱਕਤਾ ਤੇ ਹੁਣ ਇਹਦੇ ਉੱਤੇ ਛੱਤ ਪਾਵਾਂਗੇ ਯਾਰ, ਬਾਹਲੀਆਂ ਇੱਟਾਂ ਹੈ ਨਹੀਂ ਗੀਆਂ, ਠੀਕ ਆ ਮਿੱਤਰੋ। ਤੇ ਹੁਣ ਕੰਧ ਨਾ ਕਿਹਾ ਵੀ ਵਿੰਗੀ ਟੇਢੀ ਕੱਟਤੀ, ਅਸੀਂ ਇਹੋ ਜਿਹੀਆਂ, ਤੁਹਾਨੂੰ ਪਤਾ ਵੀ ਸਿਰਾ ਹੀ ਆ ਕੰਮ ਜੋ ਵੀ ਆ, ਧੁੱਪ ਇੰਨੀ ਆ, ਠੀਕ ਆ ਬਈ। ਹੁਣ ਇਹਦੇ ਉੱਤੇ ਛੱਤ ਪਾਉਣੇ ਆ, ਸਪੇਸ ਵਾਧੂ ਆ ਵੱਡੇ ਖੁੱਡੇ, ਮਤਲਬ ਕਹਿਣ ਦਾ ਮਤਲਬ ਇਹ ਆ ਵੀ ਇਹਦੇ 'ਚ 30-40 ਕਬੂਤਰ ਆਰਾਮ ਨਾਲ ਪੂਰੇ ਟੌਰ ਨਾਲ ਆ ਜਾਣਗੇ, ਟੌਰ ਨਾਲ ਤੁਰਿਆ ਫਿਰਨਗੇ, ਠੀਕ ਆ ਬਾਈ। ਬਹੁਤ ਖੁੱਲਾ ਖੁੱਡਾ ਵਿੱਚੋਂ। ਤੇ ਫਿਲਹਾਲ ਹੁਣ ਉਧਰੋਂ ਇੱਕ ਕੰਧ ਰਹਿ ਗਈ, ਉਹ ਕੱਢ ਕੇ ਰੋਟੀ ਰੂਟੀ ਖਾਂਦੇ ਆ ਤੇ ਫਿਰ ਛੱਤ ਲਾ ਕੇ ਫਿਰ ਵਿਖਾਵਾਂਗੇ ਤੁਹਾਨੂੰ। ਛੱਤ ਯਾਰ ਦੱਸੋ ਕਾਹਦੀ ਲਾਈਏ, ਤੇ ਤੁਸੀਂ ਕੀ ਦੱਸਣਾ, ਹੁਣ ਤਾਂ ਵਲੌਗ ਬਣਾਈਏ ਨਾ। ਆਪਾਂ ਲਾਵਾਂਗੇ ਛੱਤ ਆ ਬਾਲਿਆਂ ਦੀ ਤੇ ਥੋੜੀਆਂ ਜਿਹੀਆਂ ਲੱਕੜਾਂ ਪਾ ਕੇ ਉੱਤੇ ਮਿੱਟੀ ਪਾ ਦਾਂਗੇ ਤੇ ਅੱਧੀ ਆਪਣੇ ਕੋਲ ਟਰੇ ਪਈ ਆ ਉਤਲੇ ਖੁੱਡੇ ਦੀ, ਅੱਧੀ ਉਹ ਲਾ ਦਾਂਗੇ, ਠੀਕ ਆ ਬਾਈ। ਤੇ ਚਲੋ ਰੋਟੀ ਰੂਟੀ ਖਾ ਲਈਏ, ਫਿਰ ਕਰਦੇ ਆਂ ਵਲੌਗ। ਇੱਥੇ ਫੋਨ ਚਾਰਜ ਲੱਗਿਆ ਸੀ, ਪੱਖਾ ਪੁੱਖਾ ਲਾ ਰੱਖਿਆ ਵੀ ਗਰਮੀ ਨਾ ਲੱਗੇ ਚੋਬਰਾਂ ਨੂੰ। ਕੋਠੀ ਦਾ ਗੇਟ ਲਾਉਣੇ ਤੁਸੀਂ, ਐਂ ਲਾਓ ਯਾਰ ਗੇਟ।
ਤੈਨੂੰ ਬਾਹਲਾ ਪਤਾ, ਬਾਹਲਾ ਪਤਾ।
ਐਂ ਕਰੋ, ਇੱਟਾਂ ਦੇ ਵਿਚਾਲੇ ਆ ਸਰੀਆ ਪਾ ਦਿਓ ਜਿਵੇਂ ਉੱਥੇ ਆ। ਅੱਧੀ ਟਰੇ ਤਾਂ ਆਹ ਪਾ ਦਾਂਗੇ, ਅੱਧੀ ਉਹ। ਤੇ ਕਬੂਤਰ ਉਡਾਏ ਸੀ, ਕਬੂਤਰ ਥੱਲੇ ਆ ਗਏ ਯਾਰ। ਇਹਨਾਂ ਨੂੰ ਤਾੜੀਏ ਖੁੱਡੇ ਦੇ ਅੰਦਰ, ਖੁੱਡੇ, ਖੁੱਡੇ।
ਇਹਨੂੰ ਖੁੱਡੇ 'ਚ ਤਾੜੀਏ ਮਿੱਤਰੋ, ਖੋਲ ਦਈਏ ਗੇਟ। ਆ ਕੌਣ ਪਿੱਛੇ ਤੱਕਦਾ ਵਾ? ਆਏ ਜੀ, ਭਾਰੀ ਵਾਲੀ ਸੀਮਟ ਹੀ ਲੱਦਿਆ ਪੈਂਦੇ ਤੇ। ਆਹ ਖੁੱਡਾ ਦੇਖੋ ਯਾਰ, ਢਾਤਾ, ਇੱਟਾਂ ਸਾਰੀਆਂ ਥੱਲੇ ਸਾਫ਼ ਕਰਾਂਗੇ ਛੱਤ, ਪਿੰਜਰਾ ਵੀ ਸ਼ਾਮ ਤੱਕ ਥੱਲੇ ਹੀ ਰੱਖਾਂਗੇ ਆਪਾਂ, ਇਹ ਉੱਤੇ ਨਹੀਂ ਰੱਖਦੇ। ਤੇ ਨੰਗੇ ਪੈਰੀਂ ਆਏ ਸੀ, ਪੈਰ ਮੱਚੀ ਜਾਂਦੇ, ਛਤਰੀ ਤੋਂ kabootar ਲਾਹ ਦਈਏ ਪਹਿਲਾਂ। kabootar ਤਾੜ ਤੇ ਆਪਾਂ ਨਵੇਂ kabootar ਲਿਆਂਦੇ ਸੀ ਯਾਰ, ਮਰ ਗਏ ਸੀ ਤੇ ਇੰਨੇ ਕੁ ਬਚੇ ਆ, ਨਵੇਂ ਆ ਜਿਹੜਾ ਬੈਠਾ ਇੱਧਰ। ਠੀਕ ਆ ਬਾਈ, ਬਾਕੀ ਬਾਅਦ ਚੋਂ ਦੱਸਾਂਗੇ। ਖੁੱਡਾ ਖੁੱਡਾ ਪਾ ਦਈਏ ਨਾਲ ਬਾਈਆਂ ਦੇ। ਠੀਕ ਆ ਬਾਈ, ਆ ਇੱਟਾਂ ਉੱਟਾਂ ਚੱਕ ਕੇ ਥੱਲੇ ਫੜਾ ਦਈਏ ਯਾਰ। ਲੱਗੇ ਪਏ ਆ ਮੁੰਡੇ, ਬੰਗਾਰ ਤੇ ਲਿਆਂਦੇ ਸੀ ਯਾਰ ਦੋਸਤ, ਉਹ ਲੱਗੇ ਪਏ ਗੇਟ ਪਾਈ ਜਾਂਦੇ ਆ। kabootar ਮੈਂ ਲਾਹ ਤੇ ਆ ਜਾ, ਇੱਟਾਂ ਹੋਰ ਸੁੱਟਾਂਗੇ, ਬਹੁਤ ਆ। ਚੱਲ ਮੈਂ ਸਿੱਟਦਾ, ਇੱਟਾਂ ਸਿੱਟ ਦੇ। ਇੰਨਾ ਚੱਕਦਾ ਖੁੱਡਾ, ਗੇਟ ਵੀ ਲਾਤਾ ਆਪਾਂ। ਤੇ ਇੱਟਾਂ ਥੋੜੀਆਂ ਹੀ ਰਹਿ ਗਈਆਂ, ਘਟ ਗਈਆਂ ਆਪਣੇ। ਤੇ ਇੱਟਾਂ ਲਾ ਕੇ ਤੇ ਕਰ ਦਈਏ ਕੰਮ ਨਿਬੇੜ ਦਈਏ, 2 ਵੱਜਣ ਵਾਲੇ ਹੋ ਗਏ। ਤੇ ਆਪਣਾ ਹਾਲ ਵੇਖੋ, ਲਿਬੜ ਗਏ ਸਾਰੇ ਮੁੰਡੇ ਯਾਰ ਮਿੱਟੀ ਨਾਲ, ਗਾਰੇ ਨਾਲ। ਠੀਕ ਆ ਬਾਈ, ਇੱਟਾਂ ਉੱਟਾਂ ਕਰ ਦਈਏ, ਸਾਫ਼ ਕਰ ਦਈਏ, ਫਿਰ ਕਰਦੇ ਆ ਵਲੌਗ। ਚੋਬਰੋ ਖੁੱਡਾ ਆਪਾਂ ਪਾਤਾ, ਠੀਕ ਆ ਬਾਈ, ਦੇਖ ਸਕਦੇ ਹੋ। Thank you ਵੀਰੇ ਖੁੱਡੇ ਪਾਉਣ ਵਾਸਤੇ, ਮਿਸਤਰੀ ਸਾਰੇ ਮਿਸਤਰੀ ਆ। ਹੁਣ ਥੱਕੇ ਪਏ, ਮੈਂ ਤਾਂ ਆਪ ਥੱਕਿਆ ਪਿਆ ਤੇ ਆਣ ਕੇ ਆਰਾਮ ਕਰਦੇ ਆ। ਛੱਤ ਪਾਵਾਂਗੇ ਕੱਲ ਨੂੰ ਜਦੋਂ ਖੁੱਡਾ ਸੁੱਕ ਗਿਆ ਬਾਈ। ਤੇ ਦੱਸੋ ਕਮੈਂਟ ਕਰਕੇ ਵੀ ਖੁੱਡਾ ਘੈਂਟ ਬਣਿਆ ਕਿ ਨਹੀਂ। ਇਹਦੇ 'ਚ ਹੁਣ 100 kabootar ਤਾੜ ਲੇ ਬੰਦਾ ਭਾਵੇਂ, ਵੀਡੀਓ 'ਚ ਭਾਵੇਂ ਛੋਟਾ ਲੱਗਦਾ ਹੋਵੇ, ਅੰਦਰੋਂ ਸਪੇਸ ਫੁੱਲ ਆ, ਦੇਖ ਸਕਦੇ ਹੋ ਬਾਈ। ਠੀਕ ਹੈ, ਕੰਧ ਦੇ ਬਰਾਬਰ ਹੋ ਗਈ ਛੱਤ, ਥੋੜੀ ਕਣਾ ਇੱਕ ਰੱਦਾ ਨੀਵਾਂ ਤੇ ਉਹ ਆਪਾਂ ਥੱਲੋਂ। ਹਾਂ, ਚੱਲਦੇ ਆ ਬਸ, ਮੋਟਰਸਾਈਕਲ ਕੱਢਣਾ ਮੈਂ। ਮਿੱਤਰੋ, ਖੁੱਡਾ ਪਾ ਕੇ ਮੁੰਡੇ ਬੈਠੇ ਪਾਰਟੀ ਕਰਨ, ਕੋਕ ਡਿਊ ਚੱਲਣ ਡਈ ਆ। ਇੱਥੇ ਬੈਠੇ ਪੰਪ ਤੇ ਬਈ, ਤੇ ਖੁੱਡੇ ਦੀ ਪਾਰਟੀ ਆ, ਖੁੱਡਾ ਪਾਇਆ ਸੀ ਆਪਾਂ। ਮੁੰਡਿਆਂ ਨੂੰ ਛੱਡ ਕੇ ਮੈਂ ਆ ਗਿਆ ਘਰੇ। ਤੇ ਫਿਲਹਾਲ ਆ ਯਾਰ ਬੱਠਲ ਬਾਲਟੀਆਂ ਗੰਦ ਪਿਆ ਖੜਾ, ਇਹ ਗੰਦ ਮਿੱਟੀ ਮੁੱਟੀ ਤਾਂ ਸਵੇਰੇ ਚੱਕਾਂਗੇ। ਬੱਠਲ ਬਾਲਟੀਆਂ ਕਹੀਆਂ ਤੇ ਕਰੰਡੀਆਂ ਉਹ ਧੋ ਦਈਏ। ਅੱਧੀਆਂ ਕਰੰਡੀਆਂ ਕੁੜੀ ਆ ਆਪਦੀ ਜਿਹੜੀ ਕਰੰਡੀ ਲੈ ਕੇ ਆਏ ਸੀਗੇ, ਉਹ ਤਾਂ ਇੱਥੇ ਹੀ ਭੁੱਲ ਗਏ। ਠੀਕ ਹੈ, ਆਪਦੇ ਘਰੋਂ ਕਰੰਡੀ ਲੈ ਕੇ ਆਏ ਸੀ, ਉਹ ਤਾਂ ਇੱਥੇ ਭੁੱਲ ਗਿਆ। ਆਪਣੇ ਵਾਲੀ ਕਰੰਡੀ, ਮਤਲਬ ਦੋ ਕਰੰਡੀਆਂ ਲੈ ਕੇ ਆਏ ਸੀਗਾ, ਇੱਕ ਮਤਲਬ ਆਪਣੀ ਸੀ ਤੇ ਇੱਕ ਉਹ ਬੇਲੀ ਲੈ ਕੇ ਆਇਆ ਸੀਗਾ। ਉਹ ਕਾਹਲ ਕਾਹਲ ਚ ਕਰੰਡੀ ਤੇ ਅਸੀਂ ਇੱਥੇ ਹੀ ਭੁੱਲ ਗਏ। ਮੈਂ ਕੋਈ ਨਹੀਂ, ਕਹਿੰਦੇ ਚੱਲ ਸ਼ਾਮ ਨੂੰ ਲੈ ਜਾਵਾਂਗੇ। ਆ ਫੋਨ ਚਾਰਜ ਲੱਗਿਆ ਸੀ, ਚਾਰਜਰ ਉਵੇਂ ਵੱਟ ਲਿਆ ਨਾਲ, ਮੈਂ ਵਲੌਗ ਬਣਾਈਏ। ਠੀਕ ਆ ਬਾਈ, ਤੇ ਹੁਣ ਉਤਲੇ ਕਬੂਤਰਾਂ ਨੂੰ ਵੀ ਦਾਣੇ ਦੂਣੇ ਪਾਏ ਆ ਜੀ। ਖੁੱਡਾ ਦੱਸ ਦਿਓ, ਛੱਤ ਸਵੇਰੇ ਲਾਵਾਂਗੇ ਵੀ ਵਲੌਗ 'ਚ ਘੈਂਟ ਬਣਿਆ ਕਿ ਨਹੀਂ, ਮਤਲਬ ਖੁੱਡਾ ਘੈਂਟ ਬਣਿਆ ਕਿ ਨਹੀਂ। ਵਲੌਗ ਤਾਂ ਘੈਂਟ ਬਣਨਾ ਹੀ ਬਣਨਾ ਹੈ। ਤੇ ਬਾਈ ਬਾਕੀ ਆਪਣੇ ਵਲੌਗਾਂ ਨੂੰ ਪੂਰਾ ਪਿਆਰ ਦਿਆ ਕਰੋ, ਠੀਕ ਆ ਬਾਈ। ਤੇ ਫਿਲਹਾਲ ਆ ਗੰਦ ਗੁੰਦ ਬੱਠਲ ਬਾਲਟੀਆਂ ਧੋ ਕੇ ਫਿਰ ਕਰਦੇ ਵਲੌਗ, ਫਿਰ ਉੱਤੇ ਕਬੂਤਰਾਂ ਨੂੰ ਦਾਣੇ ਵੀ ਪਾ ਕੇ ਆਉਣੇ ਆ ਤੇ ਉੱਤੋਂ ਵੀ ਗੰਦ ਚੱਕਣ ਵਾਲਾ ਉਹ ਖੁੱਡਾ ਸਹੀ ਕਰਕੇ ਆਉਣੇ ਆ। ਠੀਕ ਹੈ, ਇੱਕ ਦੋ ਦਿਨ ਉਹਦੇ 'ਚ ਰੱਖਣੇ ਆ, ਮੁੜ ਕੇ ਤਾਂ ਬਸ ਇਹਦੇ 'ਚ ਹੀ ਆ ਜਾਣਗੇ। ਸਵੇਰੇ ਛੱਤ ਪਾ ਦਾਂਗੇ ਸਵੇਰੇ ਆਥਣ ਤੱਕ। ਠੀਕ ਆ ਬਈ, ਇਸ ਖੁੱਡੇ ਦੇ ਅੰਦਰ। ਤੇ ਬਹੁਤੀਆਂ ਗੱਲਾਂ ਨਹੀਂ ਮਾਰਦੇ, ਗਾਰਾ ਗੂਰਾ ਜਿਹਾ ਪਿਆ ਚੱਕ ਕੇ ਬਾਹਰ ਸੁੱਟ ਦਿੰਦੇ ਆ ਜਾਂ ਖੁੱਡੇ ਤੇ ਹੀ ਲਾ ਦਿੰਦੇ ਆ। ਤੇ ਯਾਰ ਇੱਕ ਗੱਲ ਹੋਰ ਆ, ਗੇਟ ਤਾਂ ਬਣਿਆ ਛੋਟਾ ਆਪਣੇ ਕੋਲ, ਗੇਟ ਤਾਂ ਉਹੀ ਲਾਤਾ ਉਸੇ ਖੁੱਡੇ ਦਾ, ਗੇਟ ਵੀ ਸਾਫ਼ ਕਰ ਦਿੰਦੇ ਆ। ਵੀ ਆਹ ਰਦੇ ਪੱਟਣੇ ਪੈਣੇ ਆਪਾਂ ਨੂੰ, ਆਹ ਦੋ ਇੱਟਾਂ ਦੇ ਰਦੇ, ਕਿਉਂਕਿ ਇਹ ਮਤਲਬ ਵੀ ਡਰਿੱਲ ਨਾਲ ਤਾਂ ਮੋਰੇ ਕੱਢੇ ਨਹੀਂ, ਆਮ ਇੱਟਾਂ ਦੇ ਵਿੱਚ ਹੀ ਲਾਤੇ ਸੀ, ਗਾਰੇ ਦੇ ਵਿੱਚ ਹੀ। ਆਹ ਹਿੱਲਦੀਆਂ ਤਾਂ ਹੈ ਨਹੀਂ ਤੇ ਨਟ ਵੀ ਕੱਸਣ ਵਾਲੇ ਆ। ਆਹ ਦੋ ਰਦੇ ਕੱਢ ਕੇ ਫਿਰ ਮੈਂ ਅੰਦਰ ਖੁੱਡੇ ਦੇ ਵਧੀਆ ਵੜ ਜਾਇਆ ਕਰੂੰਗਾ। ਠੀਕ ਆ ਬਾਈ, ਉਹ ਜਿਵੇਂ ਉਸ ਖੁੱਡੇ ਦੇ ਅੰਦਰ ਵੜਦੇ ਸੀ। ਠੀਕ ਆ ਬਾਈ, ਉਹ ਹੋਰ ਦੱਸੋ। ਇਹਦਾ ਫਿਲਹਾਲ ਘੈਂਟ ਹੀ ਬਣਿਆ ਖੁੱਡਾ, ਹਨਾ ਬਾਈ? ਜੇ ਆਪਾਂ ਖੁੱਡਾ ਪਾਇਆ ਤਾਂ ਭੈਣ ਦਾ ਯਾਰ ਦਾ ਨੇਰ ਬਾਹਲਾ ਤਕੜਾ ਚੜ੍ਹ ਕੇ ਆ ਗਿਆ ਯਾਰ। ਆ ਦੇਖੋ ਬਾਈ, ਇੱਧਰ ਕਬੂਤਰ ਸੰਭਾਲਣ ਆਇਆ ਸੀ ਮੈਂ ਤਾਂ, ਤੇ ਆਪਾਂ ਖੁੱਡਾ ਵੀ ਢਾਤਾ ਜਿਹੜਾ ਇਹਨਾਂ ਨੂੰ ਵੀ ਬਚਤ ਰਵੇ ਯਾਰ ਜਾਨਵਰਾਂ ਨੂੰ। ਠੀਕ ਆ ਬਾਈ। ਬਾਈ ਯਾਰ ਹਨੇਰੀ ਬਾਹਲੀ ਤੇਜ਼ ਆ ਗਈ, ਖੁੱਡੇ ਤਾਂ ਆਪਾਂ ਪਾਤੇ ਸੀਗੇ, ਮੌਸਮ ਖਰਾਬ ਹੋ ਗਿਆ। ਮੌਸਮ ਚੈੱਕ ਕਰਾਉਣਾ ਤੁਹਾਨੂੰ ਬਾਈ ਯਾਰ। ਆਹ ਦੇਖੋ, ਮੀਂਹ ਆਉਣ ਦੀ ਸੰਭਾਵਨਾ ਫੁੱਲ ਬਣੀ ਪਈ ਆ ਤੇ ਹਨੇਰ ਬਾਹਲਾ ਤੇਜ਼ ਆ ਗਿਆ ਯਾਰ। ਇਧਰੋਂ ਹਬੋਰ ਕੰਨੀ ਹਨੇਰ ਆਇਆ, ਬਾਹਲੀ ਜ਼ਿਆਦਾ ਤੇਜ਼ ਹਨੇਰੀ ਆ। ਮੈਨੂੰ ਤਾਂ ਡਰ ਲੱਗੀ ਜਾਂਦਾ ਵੀ ਆਪਣਾ ਕਬੂਤਰਾਂ ਵਾਲਾ ਖੁੱਡਾ ਨਾ ਡਿੱਗ ਪਏ। ਤੇ ਬਾਕੀ ਮੈਂ ਖੁੱਡੇ ਦੇ ਉੱਤੇ ਪੱਲੀਆਂ ਪੁੱਲੀਆਂ ਪਾਤੀਆਂ ਸੀ ਤੇ ਹਨੇਰੀ ਨਾਲ ਉੱਡ ਗਈਆਂ। ਸ਼ਾਮ ਦਾ ਟਾਈਮ ਹੈ। ਤੇ ਬਈ ਆਹ ਦੇਖੋ ਯਾਰ ਖੁੱਡਾ ਆਪਣਾ। ਠੀਕ ਆ ਬਈ, ਪ੍ਰਮਾਤਮਾ ਮਿਹਰ ਹੀ ਰੱਖੇ। ਨਵਾਂ ਖੁੱਡਾ ਪਾਇਆ ਸੀ, ਕਿਤੇ ਉਹ ਨਾ ਹੋਵੇ ਨਵੇਂ ਨਵੇਂ ਚਾਅ ਚ ਡਿੱਗ ਨਾ ਪਵੇ। ਤੇ ਤਰਕੌਣਾ ਜਿਹਾ ਬਣ ਗਿਆ, ਮਤਲਬ ਮਿਸਤਰੀ ਫਿਰ ਤੁਹਾਨੂੰ ਪਤਾ ਸੀ ਕਿਹੋ ਜਿਹੇ ਸੀਗੇ, ਥੋੜਾ ਜਿਹਾ ਉੱਚਾ ਨੀਵਾਂ ਜਿਹਾ ਫਰਕ ਹੈਗਾ ਉਹ ਨੀਕੀ ਦਾ, ਬਾਕੀ ਸਾਰਾ ਘੈਂਟ ਬਣਿਆ। ਠੀਕ ਆ ਬਾਈ, ਤੇ ਕੋਲੋਂ ਚੈੱਕ ਕਰਾਉਣਾ ਖੁੱਡਾ ਤੁਹਾਨੂੰ। ਆ ਚੈੱਕ ਕਰੋ ਬਾਈ ਖੁੱਡਾ ਕੋਲੋਂ। ਠੀਕ ਆ ਵੀਰੇ, ਤੇ ਬਾਕੀ ਦੱਸਿਓ ਕਮੈਂਟ ਕਰਕੇ ਵੀ ਕਿਵੇਂ ਦਾ ਲੱਗਿਆ। ਤੇ ਆਪਣੀ ਵੀਡੀਓ ਨੂੰ ਫੁੱਲ ਵੇਖਿਆ ਕਰੋ ਬਾਈ ਐਂਡ ਤੋਂ ਲੈ ਕੇ ਸਟਾਰਟ ਤੱਕ। ਤੇ ਨੇਰ ਬਾਹਲਾ ਤੇਜ਼ ਆ ਬਾਈ। ਪਰ ਅੱਜ ਦੂਜਾ ਦਿਨ ਤੇ ਅੱਜ ਖੁੱਡੇ ਦੀ ਪਾਉਣ ਲੱਗੇ ਛੱਤ। ਠੀਕ ਆ ਮਿੱਤਰੋ, ਮਿੱਟੀ ਪਾ ਕੇ ਬਾਲੇ ਲਾ ਕੇ ਵਿੱਚੋਂ ਵਿਖਾਉਣੇ ਆ ਤੁਹਾਨੂੰ। ਆਹ ਦੇਖੋ ਬਾਈ, ਆਏ ਪਾਈ ਛੱਤ। ਠੀਕ ਹੈ, ਜਿਹੜੇ ਉਹ ਰਹਿੰਦੇ ਸੁਰਾਖ ਸਰੂਖ ਜੋ ਕਰ ਦਾਂਗੇ ਬੰਦ, ਇੱਟਾਂ ਉੱਟਾਂ ਲਾ ਕੇ ਬਸ ਅੱਧੇ ਘੰਟੇ ਦੇ ਵਿੱਚ ਪੂਰੀ ਛੱਤ ਪਾ ਕੇ ਕੰਪਲੀਟ ਕਰ ਦਾਂਗੇ ਅੱਜ ਅੱਜ ਜੀ। ਠੀਕ ਆ ਬਾਈ, ਤੇ 2 ਦਿਨ ਹੋ ਗਏ ਸਾਨੂੰ ਖੁੱਡੇ ਪਾਉਂਦਿਆਂ ਨੂੰ, ਪਲਸਤਰ ਪਲਸਤਰ ਵੀ ਕਰਾਂਗੇ ਮਿੱਟੀ ਦਾ। ਲਓ ਵੀ ਚੋਬਰੋ, ਹੁਣ ਪਾਉਣ ਲੱਗੇ ਖੁੱਡੇ ਦੇ ਉੱਤੇ ਮਿੱਟੀ। ਅੱਧੀ ਪਾਤੀ ਤੇ ਅੱਧੀ ਰਹਿ ਗਈ ਆ, ਥੱਲੇ ਪਈ ਸੀ। ਆ ਚੱਕ ਕੇ ਮੈਂ ਕਿਹਾ ਗੰਦ ਪਿਆ ਖੜਾ ਆ, ਚੱਕ ਕੇ ਉੱਤੇ ਸੁੱਟ ਦਈਏ, ਨਾਲੇ ਪੱਧਰਾ ਹੋ ਜੂ ਥੱਲੋਂ ਥਾਂ। ਠੀਕ ਆ ਮਿੱਤਰੋ, ਬਾਕੀ ਖੁੱਡਾ ਇੱਕ ਨੰਬਰ ਬਣ ਗਿਆ। ਆ ਇੱਥੇ ਆਪਾਂ ਰਦੇ ਲਾਵਾਂਗੇ ਦੋ ਤਿੰਨ, ਇੱਕ ਲਾਵਾਂਗੇ, ਦੋ ਤਿੰਨ ਨਹੀਂ ਮੂੰਹ ਚੋਂ ਨਿਕਲ ਗਏ। ਤੇ ਮਿੱਟੀ ਪਾ ਦਈਏ, ਫਿਰ ਕਰਦੇ ਆ। ਅਸੀਂ ਆਪ ਹੀ ਮਿਸਤਰੀ ਬਣ ਗਏ ਸੀ, ਹੁਣ ਲਾਈ ਜਾਂਦੇ ਆ, ਚਨਾਈ ਕਰੀ ਜਾਂਦੇ ਆ। ਕੀ ਲਾਈ ਜਾਂਦੇ ਹੋ ਆਹ ਮਿਸਤਰੀ ਸਾਹਿਬ, ਤਾਂ ਦੱਸ ਦੇ।
ਯਾਰ ਚਨਾਈ ਲਾਈ ਜਾਂਦੇ ਆ ਬਾਈ ਜੀ।
ਬਾਈ ਜੀ ਚਨਾਈ ਕਰੀ ਜਾਂਦੇ ਆ, ਬਨੇਰਾ ਬੰਨ੍ਹੀ ਜਾਂਦੇ ਖੁੱਡੇ ਦਾ। ਠੀਕ ਆ ਬਾਈ, ਤੇ ਅੰਦਰੋਂ ਛੱਤ ਵਿਖਾ ਦਿੰਨੇ ਆ ਹੁਣ ਦੁਬਾਰਾ ਤੁਹਾਨੂੰ ਖੋਲ ਕੇ ਖੁੱਡਾ। ਇੱਕ minute guys, one time more. ਆ ਦੇਖੋ ਜੀ, ਭਰਤੇ ਸਾਰੇ ਜਿਹੜੇ ਮੋਰੇ ਮੋਰੇ ਸੀਗੇ, ਇੱਧਰ ਇੱਟਾਂ ਲੱਗੀ ਜਾਂਦੀਆਂ। ਠੀਕ ਆ ਮਿੱਤਰੋ, ਤੇ ਆ ਵਿੱਚੋਂ ਗੰਦ ਕੱਢ ਕੇ ਸ਼ਾਮ ਤੱਕ ਅੱਜ ਜਾਂ ਸਵੇਰੇ ਕਬੂਤਰ, ਇੱਟਾਂ ਫੜਾ ਦਈਏ ਤੇ ਅੱਜ ਜਾਂ ਸਵੇਰੇ ਕਬੂਤਰ ਤਾੜ ਦਾਂਗੇ ਇਹਦੇ ਚ। ਗੇਟ ਗੂਟ ਦੱਸਿਓ, ਬਾਕੀ ਪੂਰਾ ਕਮੈਂਟ ਕਰਕੇ ਦੱਸਿਓ ਮਿੱਤਰੋ, ਖੁੱਡੇ ਤੇ ਲੱਗ ਗਈ ਰੀਝ ਕਿ ਨਹੀਂ।
ਨਾ ਕਰੋ ਕਮੈਂਟ ਕੋਈ ਨਹੀਂ।
ਹਜੇ ਲਿਪ ਕੇ ਖੁੱਡਾ ਰੰਗ ਰੁੰਗ ਕਰਕੇ ਅੱਗੇ ਲਿਖਾਵਾਂਗੇ। ਸ਼ੌਂਕੀ ਮੁੰਡਾ ਕਬੂਤਰਾਂ ਦਾ। ਤੇ ਇੱਧਰ ਆਪਣੇ ਕੱਪੜਿਆਂ ਦਾ ਹਾਲ ਦੇਖ ਲਓ ਮਿੱਤਰੋ।